NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਹੈਬੋਵਾਲ ਯੂਥ ਕਲੱਬ ਦੇ ਵੱਲੋਂ ਅੱਜ ਓਮ ਪਾਰਕ ਬੈਂਕ ਕਲੋਨੀ ਦੇ ਵਿੱਚ ਇਕਵੰਜਾ ਬੂਟੇ ਲਗਾਏ ਗਏ। ਇਸ ਮੌਕੇ ਤੇ ਮੁੱਖ ਮਹਿਮਾਨ ਵਜੋਂ ਪੁੱਜੇ ਕੌਂਸਲਰ ਰੋਹਿਤ ਸਿੱਕਾ ਨੇ ਆਪਣੇ ਕੋਮਲ ਹੱਥਾਂ ਨਾਲ ਬੂਟੇ ਲਗਾਏ ਕੇ ਹਰਿਆ ਭਰਿਆ ਰੱਖਣ ਦੀ ਅਪੀਲ ਕੀਤੀ ਅਤੇ ਨੌਜਵਾਨਾਂ ਨੂੰ ਉਹਨਾਂ ਨੇ ਕਿਹਾ ਕਿ ਬੂਟਾ ਲਾਉਣ ਤੱਕ ਸੀਮਤ ਹੀ ਨਹੀਂ ਰਹਿਣਾ, ਬੂਟਿਆਂ ਦਾ ਪਾਲਣ ਪੋਸ਼ਣ ਅਤੇ ਦੇਖਭਾਲ ਕਰਨੀ ਬਹੁਤ ਜ਼ਰੂਰੀ ਹੈ। ਜਿਹੜਾ ਅੱਜ ਤੁਸੀਂ ਬੂਟਾ ਲਾਓਗੇ, ਉਹ ਛਾਂ ਦਾ, ਹਵਾਦਾਰ ਅਤੇ ਪ੍ਰਦੂਸ਼ਣ ਮੁਕਤ ਹੋ ਜਾਓਗੇ। ਇਸ ਮੌਕੇ ਤੇ ਸ਼੍ਰੀ ਮੁਕਤੇਸ਼ਵਰ ਨਿਸ਼ਕਾਮ ਸੇਵਾ ਸੁਸਾਇਟੀ ਦੇ ਚੇਅਰਮੈਨ ਨੀਲ ਕਮਲ ਸ਼ਰਮਾ ਨੇ ਬੋਲਦੇ ਹੋਏ ਕਿਹਾ ਕਿ ਇੱਕ ਰੁੱਖ ਸੌ ਸੁੱਖ, ਜੇ ਅੱਜ ਤੁਸੀਂ ਇੱਕ ਰੁੱਖ ਲਾਉਂਦੇ ਹੋ ਤਾਂ ਤੁਹਾਨੂੰ ਸੌ ਸੁੱਖ ਮਿਲਣਗੇ। ਸੁਸਾਇਟੀ ਦੇ ਮੈਂਬਰ ਰਕੇਸ਼ ਸ਼ਰਮਾ ਨੇ ਇਹਨਾਂ ਨੌਜਵਾਨ ਨੂੰ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਇਹਨਾਂ ਬੂਟਿਆਂ ਦਾ ਦੇਖਭਾਲ ਕਰੋ ਅਤੇ ਖੇਡਾਂ ਵੱਲ ਦਿਲਚਸਪੀ ਦਿਖਾਓ। ਹੈਬੋਵਾਲ ਯੂਥ ਕਲੱਬ ਦੇ ਮੈਂਬਰ ਸਾਹਿਲ ਸ਼ਰਮਾ, ਮੰਗੂ ਮਹਿਰਾ, ਮਨਪ੍ਰੀਤ ਸਿੰਘ, ਦਮਨ, ਸਮੀਰ, ਵਿਜੋਏ ਸਹਿਗਲ, ਕਮਲ ਚੀਨਾ, ਦਲਜੀਤ ਪੱਪਾ ਆਦਿ ਨੇ ਆਏ ਹੋਏ ਮੁੱਖ ਮਹਿਮਾਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ।